ਲੇ ਮਾਰਚ ਤੋਂ ਯੋਧ ਨਸ਼ੇ ਵਿਰੁੱਧ ਇਹ ਮਹਿੰਮ ਸ਼ੁਰੂ ਕੀਤੀ ਹੈ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਉਹਦੇ ਵਾਸਤੇ ਤੁਹਾਡੇ ਸਾਹਮਣੇ ਟੀਮ ਬੈਠੀ ਹੈ ਮੇਰੇ ਨਾਲ ਗੋਲਡੀ ਜੀ ਸਾਡੇ ਐਮਰਲੇ ਸਾਫਨਾ ਜੀ ਔਰ ਨਾਰਿੰਗ ਸਾਹਿਬ ਔਰ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਸਿਵਲ ਸਰਜਨ ਇਹ ਸਾਰੀ ਟੀਮ ਹੈ ਜੀ ਜਿਹੜੀ ਯੋਧ ਨਸ਼ੇ ਵਿਰੋਧੀ ਟੀਮ ਕਹ ਲਓ ਇਹਨੂੰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਟੀਮ ਕਹ ਲਓ ਤੇ ਇਹਦਾ ਸਾਡਾ ਜਿਹੜਾ ਮਕਸਦ ਹੈ ਜੀ ਸਾਡਾ ਮਕਸਦ ਇਹ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ ਕਿਸੇ ਨਾ ਕਿਸੇ ਵਜ੍ਹਾ ਵਾਸਤੇ ਉਹਨਾਂ ਵਾਸਤੇ ਹੋਰ ਜ਼ਿਆਦਾ ਸਹੂਲਤਾਂ ਉਹਨਾਂ ਨੂੰ ਦਵਾਈ ਮਿਲਣ 'ਚ ਕੋਈ ਦਿੱਕਤ ਨਾ ਆਵੇ ਇਸ ਮੰਤਵ ਨਾਲ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਜੀ ਅੱਜ ਮੈਂ ਸਵੇਰੇ ਪਹਿਲਾਂ ਫਰੀਦਕੋਟ ਫਿਰ ਮੁਖਸਰ ਸਾਹਿਬ ਔਰ ਹੁਣ ਮੈਂ ਫਾਜ਼ਿਲਕਾ 'ਚ ਪਹੁੰਚਿਆ ਹੈਗਾ ਤੇ ਇਹ ਲਗਾਤਾਰ ਮੈਂ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉੱਥੇ ਜਾ ਕੇ ਲੋਕਲ ਉੱਥੇ ਜਾ ਕੇ ਬੈਠ ਕੇ ਇਤਰਾਤਰ ਤੇ ਜਾ ਕੇ ਰਿਵਿਊ ਕਰਦਾ ਹੈਗਾ ਸਾਡਾ ਮਕਸਦ ਇਹ ਹੈ ਵੀ ਹਰ ਇੱਕ ਬੰਦੇ ਜਿਹਨੂੰ ਦਵਾਈ ਦੀ ਲੋੜ ਹੈ ਉਹਨੂੰ ਦਵਾਈ ਮਿਲ ਜਾਏ। ਔਰ ਜਿਹੜੇ ਬੰਦੇ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਆ। ਉਹਨਾਂ ਨੂੰ ਕੱਢਣ ਵਾਸਤੇ ਜੋ ਸਾਨੂੰ ਜੋ ਵੀ ਸਾਨੂੰ ਤਿਆਰੀਆਂ ਕਰਨੀਆਂ ਜਿਵੇਂ ਇੱਥੇ ਦੀ ਜਿਵੇਂ ਮੈਂ ਗੱਲ ਕਰਾਂ ਸਾਡੇ ਕੋਲੇ ਸਿਰਫ 90 ਜਿਹੜੇ ਸੀਗੇ ਡੀਡਿਕਸ਼ਨ ਦੇ ਜਿਹੜੇ ਬੈਡ ਅਵੇਲੇਬਲ ਸੀਗੇ। ਅੱਜ ਅਸੀਂ ਉਹਨਾਂ ਨੂੰ 200 ਜਿਹੜੇ ਹੋਰ ਨੀਅਰਲੀ 200 ਜਿਹੜੇ ਹੋਰ ਡੀਡਿਕਸ਼ਨ ਦੇ ਪੈਟਸ ਆ ਉਹਦੇ ਚ ਨਰਸਿੰਗ ਕਾਲਜਿਸ ਅੱਗੇ ਆ ਰਹੇ ਆ ਲੋਕਾਂ ਦਾ ਭਰਮਾ ਹੰਗਾਰਾ ਮਿਲ ਰਿਹਾ ਔਰ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਔਰ ਪ੍ਰਾਈਵੇਟ ਡਾਕਟਰ ਵੀ ਸਾਨੂੰ ਸਪੋਰਟ ਕਰ ਰਹੇ ਆ ਇਸੇ ਤਰ੍ਹਾਂ ਡਾਕਟਰਸ ਨੂੰ ਜਿਹੜੇ ਪ੍ਰਾਈਵੇਟ ਡਾਕਟਰ ਆ ਉਹਨਾਂ ਨੂੰ ਪੈਰਲ ਕਰਨਾ ਤਾਂ ਕਿ ਉਹਨਾਂ ਦਾ ਜਦੋਂ ਸਾਡੇ ਕੋਲ ਆਉਣ ਉਹਨਾਂ ਦਾ ਨਸ਼ਾ ਵੀ ਅਸੀਂ ਛੁਡਾ ਸਕੀਏ ਪਹਿਲਾ ਕੰਮ ਆ ਵੀ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਦੇ ਉੱਤੇ ਜਾਂ ਲਿਕੁਇਡ ਮੈਥਡ ਆਨ ਦੇ ਉੱਤੇ ਫਿਰ ਉਹਨਾਂ ਦਾ ਨਸ਼ਾ ਛੁਡਾ ਕੇ ਨਾਲ ਦੀ ਨਾਲ ਅਸੀਂ ਜਿਹੜੇ ਹੁਣ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਆ ਉਹਦੀ ਵੀ ਕੈਪੈਸਿਟੀ ਵਧਾਈ ਆ 50 ਤੋਂ 75 ਕੀਤੀ ਆ ਇੱਥੇ ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਆ ਜੀ ਉਹਦੇ ਚ ਘੱਟੋ ਘੱਟ ਵੀ ਇੱਕ ਦਰਜਣ ਜਿਹੜੇ ਡਿਫਰੈਂਟ ਕਾਈਂਡ ਆਫ ਸਕਿੱਲਸ ਆ ਜਿਹੜੇ ਕਿ ਖੇਤੀਬਾੜੀ ਤੇ ਆਧਾਰਿਤ ਆ ਆਰਟੀਆਈ ਬੇਸਡ ਜਿਵੇਂ ਕੋਈ ਪਲੰਬਰ ਆ ਫਿਟਰ ਆ ਹੋਰ ਮਕੈਨਿਕ ਆ ਡਿਫਰੈਂਟ ਕਾਈਂਡ ਦੇ ਔਰ ਜਾਂ ਜਿਹੜੇ ਨਿਊ 에ਜ ਆ ਉਹਦੇ ਚ ਕੰਪਿਊਟਰ ਦੇ ਨਾਲ ਰਿਲੇਟਡ ਆਈਆਈ ਨਾਲ ਰਿਲੇਟਡ ਉਹ ਇਹ ਸਾਰੇ ਸਕਿੱਲ ਬੱਚਿਆਂ ਨੂੰ ਸਿਖਾਣੇ ਆ ਜਾਂ ਕੋਈ ਫੂਡ ਕ્રાਫਟ ਨਾਲ ਅਸੋਸੀਏਟਡ ਆ మేయర్ సాలొనే సో ਇਹ ਸਾਰੇ ਅਸੀਂ ਜਿਹੜੇ ਕੋਰਸਸ ਆਫਰ ਕਰ ਰਹੇ ਆ ਜਿਹਨਾਂ ਦੀ ਰੈਡੀ এমਪਲੋਇਬਿਲਟੀ ਆ ਵੀ ਉਹਨਾਂ ਨੂੰ ਕਰਦੇ ਸਾਰ ਨੌਕਰੀ ਮਿਲ ਜੇਗੀ। ਸੋ ਜਿਹੜੇ ਨਸ਼ਾ ਕਰਦੇ ਆ ਉਹਨਾਂ ਬੰਦਿਆਂ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਸਾਨੂੰ ਹਮਦਰਦੀ ਆ। ਉਹਨਾਂ ਦੀ ਅਸੀਂ ਮਦਦ ਕਰਨਾ ਚਾਹੁੰਦੇ ਆ ਉਹਨਾਂ ਨੂੰ ਇਸ ਦਰਦ ਚੋਂ ਬਾਹਰ ਕੱਢਣਾ ਚਾਹੁੰਦੇ ਆ। ਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੁਲਿਸ ਪੂਰੀ ਸਖਤੀ ਕਰ ਰਹੀ ਆ ਔਰ ਆਉਣ ਵਾਲੇ ਦਿਨਾਂ ਚ ਹੋਰ ਕਰੇਗੀ। ਤੇ ਆਪਾਂ ਬਾਰਡਰ ਦੇ ਬਹੁਤ ਨੇੜੇ ਬੈਠੇ ਆ ਜੀ ਫਾਜ਼ਲਕਾ ਦੇ ਵਿੱਚ ਤੇ ਪੁਲਿਸ ਬਹੁਤ ਅੱਛੇ ਕਾਰਜਕਾਰੀ ਕਰ ਰਹੀ ਆ ਉਧਰੋਂ ਪਹਿਲਾਂ ਡਰੋਨ ਤੇ ਹੁਣ ਉਹ 70% ਕਮੀ ਆ ਗਈ ਉਹਦੇ 70% ਕਮੀ ਆ ਗਈ ਆ ਉਹਦਾ ਕਾਰਨ ਕੀ ਆ ਕਿ ਉਹ ਜਿਹੜਾ ਨਸ਼ੇ ਦਾ ਪੈਕੇਟ ਘੇਰ ਕੇ ਜਾਂਦੀ ਸੀ ਡਰੋਨ ਉਹਨੂੰ ਹੁਣ ਚੱਕਣ ਕੋਈ ਨਹੀਂ ਜਾਂਦਾ ਉਹਨਾਂ ਨੂੰ ਪਤਾ ਵੀ ਜੇ ਜਾਵਾਂਗੇ ਤਾਂ ਪਿੱਛੋਂ ਪੁਲਿਸ ਨੇ ਸਾਡੇ ਗਿੱਟੇ ਸਿੱਖ ਦੇਣੇ ਆ ਜੀ ਤੇ ਇਸ ਕਰਕੇ ਉਹਨਾਂ ਨੇ ਇੱਧਰ ਵੇਚਣੀ ਬੰਦ ਕਰਤੀ ਵੀ ਤਾਂ ਹੁਣ ਘਾਟੇ ਦਾ ਸੌਦਾ ਪੰਜਾਬ 'ਚ ਨਹੀਂ ਕਿਤੇ ਹੋਰ ਭੇਜੋ ਸੋ ਉਹਦੀ ਆਮਦਨ ਜਿਹੜੀ ਆਮਦ ਹੈ ਉਹ ਘਟੀ ਆ ਜਿਹੜੀ ਉਹਦੇ ਨਾਲ ਜਿਹੜੀ ਚਿੱਟੇ ਦੀ ਇਹ ਇੱਕ ਬਹੁਤ ਅੱਛਾ ਸੰਕੇਤ ਹੈ ਔਰ ਬਹੁਤ ਸਾਰੀਆਂ ਐਨਜੀਓਜ਼ ਅੱਕੇ ਆ ਰਹੀਆਂ ਜਿਹੜੀਆਂ ਇਹਦੇ ਵਿੱਚ ਪਾਰਟਿਸਪੇਟ ਕਰ ਰਹੀਆਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਪੇ ਅੱਗੇ ਆ ਰਹੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ ਪਹਿਲਾਂ ਕੀ ਸੀਗਾ ਪਹਿਲਾਂ ਸਾਡੀਆਂ ਜੇਲਾਂ ਓਵਰਕਰਾਊਡਿਟ ਸੀ ਔਰ ਜਿਹੜੇ ਨਸ਼ਾ ਛਡਾਓ ਕੇਂਦਰ ਸੀਗੇ ਸਾਡੇ ਜਾਂ ਡੀ ਐਡਿਕਸ਼ਨ ਦੇ ਸੈਂਟਰ ਸੀਗੇ ਉਹ ਖਾਲੀ ਪਏ ਸੀ ਹੁਣ ਉਲਟਾ ਹੋ ਗਿਆ ਹੁਣ ਸਾਡੇ ਜਿਹੜੇ ਨਸ਼ਾ ਛਡਾਣ ਵਾਲੇ ਕੇਂਦਰ ਆ ਉਹ ਭਰ ਰਹੇ ਆ ਤੇ ਜਿਨ੍ਹਾਂ ਦੇ ਵਿੱਚ ਬੰਦਿਆਂ ਦੀ ਗਿਣਤੀ ਘਟਾ ਰਹੇ ਆ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ ਤਾਂ ਕਿ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਜੇਲ੍ਹ 'ਚ ਨਹੀਂ ਭੇਜਣਾ ਉਹਨਾਂ ਨੂੰ ਹਸਪਤਾਲਾਂ 'ਚ ਔਰ ਇਹਦੇ ਵਾਸਤੇ ਮੈਂ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਹੁਣ ਇਹ ਰਾਈਟ ਓਪਰਚ्युनिटी ਆ ਸਾਡੇ ਕੋਲ ਇੱਕ ਮੌਕਾ ਹੈਗਾ ਔਰ ਇੱਕ ਵਰਡ ਆਫ ਕੁਐਸ਼ਨ ਵੀ ਆ ਥੋੜੀ ਮੈਂ ਸਾਵਧਾਨੀ ਕਹੂੰਗਾ ਉਹਨੂੰ ਚੇਤਾਵਨੀ ਨਹੀਂ ਕਹੂੰਗਾ ਕਿ ਕਈ ਵਾਰੀ ਬੰਦਿਆਂ ਨੂੰ ਗਲਤਫਹਿਮੀ ਹੁੰਦੀ ਆ ਜਿਹੜੇ ਸੰਘਰੂਰ ਦੇ ਵਿੱਚ ਨਾ ਇੱਕ ਸੈਂਟਰ ਦੇ ਵਿੱਚ ਜਿਹੜੇ ਨਸ਼ਾ ਛਡਾਉਣ ਵਾਲੇ ਕੇਂਦਰ ਸੀਗੇ ਉਹ ਮਾਨਯੋਗ ਅਦਾਲਤ ਨੇ ਜੱਜ ਸਾਹਿਬ ਨੇ ਕਿਹਾ ਸੀਗਾ ਅਸੀਂ ਅਸੀਂ ਇਹ ਸਕੀਮ ਸ਼ੁਰੂ ਕੀਤੀ ਸੀ ਇਹ ਇਹਨਾਂ ਦੇ ਭਲੇ ਵਾਸਤੇ ਸ਼ੁਰੂ ਕੀਤੀ ਸੀ ਲੇਕਿਨ ਉੱਥੋਂ ਕੁਝ ਬੰਦੇ ਭੱਜੇ ਸੀਗੇ ਅਸੀਂ ਫੜ ਲਿਆ ਉਹ ਮੈਂ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕਦੇ ਵੀ ਕਾਨੂੰਨ ਤੋਂ ਪੁਲਿਸ ਤੋਂ ਭੱਜ ਨਹੀਂ ਸਕਦੇ ਤੁਸੀਂ ਤੁਸੀਂ ਨਾ ਸਟੇਟ ਨਾਲ ਲੜ ਸਕਦੇ ਹੋ ਨਾ ਭੱਜ ਸਕਦੇ ਹੋ ਤੇ ਜਿਹੜੇ ਬੰਦੇ ਭੱਜੇ ਸੀ ਉਹਨਾਂ ਦੀਆਂ ਪਹਿਲਾਂ ਅਸੀਂ ਇਲਾਜ ਫ੍ਰੀ ਕਰਦੇ ਆ ਗੋਲੀਆਂ ਫ੍ਰੀ ਮਿਲਦੀਆਂ ਫ੍ਰੀ ਗੋਲੀ ਬੰਦ ਹੋ ਜਾਏਗੀ ਜੇ ਕੋਈ ਬੰਦਾ ਸਰਕਾਰੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਲੈ ਕੇ ਮੁੱਲ ਵੇਚੇਗਾ ਬਾਹਰ ਜਾ ਕੇ ਫ੍ਰੀ ਦੀ ਗੋਲੀ ਲੈ ਕੇ ਮੁੱਲ ਵੇਚੇਗਾ ਉਹਨੂੰ ਗੋਲੀਆਂ ਤਾਂ ਮੁੱਲ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ ਪਲੱਸ ਉਹਦੇ ਘਰ ਦੀ ਬਿਜਲੀ ਫ੍ਰੀ ਵੀ ਬੰਦ ਹੋ ਜਾਏਗੀ ਉਹਦਾ ਫ੍ਰੀ ਰਾਸ਼ਨ ਵੀ ਬੰਦ ਹੋ ਜਾਏਗਾ ਸਾਰੀਆਂ ਸਬਸਿਡੀਆਂ ਵਿਟਰਾਓ ਹੋ ਜਾਣਗੀਆਂ ਸੋ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਇਲਾਜ ਕਰਾਣਾ ਹੈ ਕੰਮ ਸਿੱਖਣਾ ਹੈ ਕੰਮ ਕਰਨਾ ਹੈ ਉਹਦੇ ਵਾਸਤੇ ਤੁਹਾਨੂੰ ਸਰਕਾਰ ਤੁਹਾਡੇ ਨਾਲ ਖੜੀ ਹੈ ਬਿਲਕੁਲ ਤੁਹਾਡੀ ਪੂਰੀ ਸਪੋਰਟ ਕਰੇਗੀ ਤੁਹਾਨੂੰ ਕੰਮ ਵੀ ਸਿਖਾਵਾਂਗੇ ਲੋਨ ਵੀ ਦੇਵਾਂਗੇ ਸਬਸਿਡੀ ਵੀ ਦੇਵਾਂਗੇ ਤੁਹਾਡਾ ਘਰ ਵਸਦਾ ਕਰਾਂਗੇ ਬਟ ਕਿਰਪਾ ਕਰਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਆ ਗਈਆਂ ਉਹਨਾਂ ਤੋਂ ਗਰੇਜ਼ ਕਰੋਗੇ ਤੁਸੀਂ ਜਿਹੜਾ ਲਾਅ ਨੂੰ ਤੋੜ ਕੇ ਕੁਝ ਕਿਸੇ ਤਿੱਕੇ ਨਾਲ ਕਰ ਸਕੋ ਸੋ ਇਹ ਇੱਕ ਵਰਡ ਆਫ ਕੁਐਸ਼ਨ ਵੀ ਆ ਸਾਵਧਾਨੀ ਵੀ ਆ ਤੇ ਆਦਰਵਾਇਸ ਸਰਕਾਰ ਨੇ ਪੱਕਾ ਫੈਸਲਾ ਕੀਤਾ ਹੋਇਆ ਜੀ ਤੇ ਇਹਦੇ ਵਿੱਚ ਇਹ ਆ ਕਿ ਪੱਕੀ ਬਦਲਾਂ ਦੀ ਛਾਂ ਕੋਈ ਨਾ ਪੰਜਾਬ ਵਿੱਚ ਹੁਣ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ ਮੈਸੇ ਮੈਂ ਬਦਲਾਂ ਦੀ ਕਿਹਾ ਇਹਨੂੰ ਕਿਤੇ ਉਹਨਾਂ ਕੰਨਾਂ ਨਾਲ ਲਾ ਦਿਓ ਨਾਲ ਇਹਦੇ ਕਿਤੇ ਠੀਕ ਹੈ ਜੀ ਇਹ ਸਿੰਪਲ ਜੀ ਗੱਲ ਹੈ ਤੇ ਇੱਕ ਤਾਂ ਮੇਰਾ ਮਕਸਦ ਇਹ ਆ ਜੀ ਜਿਹੜਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਇਹ ਬਹੁਤ ਜਲਦੀ ਸਾਡੇ ਨੈਸ਼ਨਲ ਕੋਆਰ ਔਰ ਅਰਵਿੰਦ ਕੇਜਵਲ ਜੀ 5000 ਤੋਂ ਵੱਧ ਜਿਹੜੇ ਬੈਡ ਡੀ ਐਡਿਕਸ਼ਨ ਦੇ ਰੀਹੈਬਿਲੀਟੇਸ਼ਨ ਦੇ ਨਰਸਿੰਗ ਕਾਲਜਸ ਵਿੱਚ ਮੈਡੀਕਲ ਕਾਲਜਸ ਵਿੱਚ ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ ਟੋਟਲ ਖਰਚਾ ਉਹਦਾ ਸਰਕਾਰ ਦੇਗੀ ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ ਉਹਨਾਂ ਤੇ ਕੋਈ ਨਹੀਂ ਹੋਏਗਾ 에어 ਕੰਡੀਸ਼ਨ ਸੈਂਟਰ ਹੋਣਗੇ ਨਰਸ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ ਤੇ ਅਸੀਂ ਸਾਰੇ ਜਿਹੜੀ ਉਹਨਾਂ ਦੀ ਟੀਮ ਬੈਠੀ ਆ ਤੁਹਾਡੇ ਸਾਹਮਣੇ ਐਮਐਲਏ ਸਹਿਬਾਨ ਮਾਈਸੈਲਫ ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ ਤਿਆਰੀ ਚ ਲੱਗੇ ਹੋਏ ਹਾਂ ਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ ਤੇ ਦੂਜਾ ਜਿਹੜਾ ਮੇਰਾ ਮੁੱਖ ਮੰਤਵ ਹੈ ਉਹ ਹੈਗਾ ਜੀ ਹੁਣ ਜਦੋਂ ਅੱਗੇ ਬਰਸਾਤ ਵਾਸਾ ਪੈਣ ਗਿਆ ਬਰਸਾਤ ਆਏਗੀ ਡੈਂਗੀ ਮਲੇਰੀਆ ਚਿਕਨਗੁਨੀਆ ਔਰ ਡਾਇਰੀਅਲ ਦੀਜ਼ੀਸ ਕੋਲਰਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਪ੍ਰਮਾਰ ਹੋ ਜਾਂਦੀ ਹੈ ਤੇ ਪਿਛਲੀ ਵਾਰੀ ਅਸੀਂ ਹਾਰ ਸ਼ੁੱਕਰਵਾਰ ਡੈਂਗੋ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਸੀ 50% ਰਿਡਕਸ਼ਨ ਹੋਈ ਹੈ ਕੇਸਸ ਦੇ ਵਿੱਚ ਮੋਰਟੈਲਿਟੀ ਬਹੁਤ ਘਟੀ ਹੈ ਮਤਲਬ ਉਸ ਤੋਂ ਪਹਿਲਾਂ 40 45 ਬੰਦੇ ਮਰਦੇ ਸੀ ਇੱਕ ਸਾਲ 'ਚ ਤੇ ਪਿਛਲੇ ਸਾਲ 13 ਸੀਗੇ ਅਸੀਂ ਉਹਨੂੰ ਇਸ ਵਾਰੀ ਜ਼ੀਰੋ ਤੇ ਲੈ ਕੇ ਆਣਾ ਔਰ 80% ਰਿਡਕਸ਼ਨ ਹੈ ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰਦੇ ਆਂ ਵੀ ਸਾਡੇ ਕੋਲੇ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ ਉਹਦੇ ਚ ਤਕਰੀਬਨ ਤਕਰੀਬਨ 11500 ਜਿਹੜੇ ਨਰਸਿੰਗ ਸਟੂਡੈਂਟਸ ਆ ਫਾਰਮੇਸੀ ਕਾਲਜਸ ਆ ਜਾਂ ਕੋਈ ਹੋਰ ਪੈਰਾਮੈਡਿਕ ਦਾ ਫਿਜ਼ੀਓਥੈਰੇਪੀ ਦਾ ਕੋਰਸ ਆ ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ ਬਰੀðਿੰਗ ਚੈੱਕ ਕਰ ਅਸੀਂ ਬਰੀðਿੰਗ ਚੈੱਕਰ ਰੱਖਦੇ ਸੀ ਦੋ ਮਤਲਬ ਪੰਜਾਬ ਦੇ ਵਿੱਚ ਤਿੰਨ ਚਾਰ ਰੱਖਦੇ ਸੀ 10 ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ ਤੁਹਾਡੇ ਘੱਟੋ ਘੱਟ ਵੀ ਜੜੇ ਹੈਗੇ ਆ ਉਹ ਪੈਰਾਮੈਡਿਕ ਦੇ 1500 11500 ਬਰੀਡਿੰਗ ਚੈਕਰ ਹੋਣਗੇ ਉਹ ਘਰ ਘਰ ਜਾ ਕੇ ਚੈੱਕ ਕਰਨਗੇ ਆਸ਼ਾ ਵਰਕਰਸ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਆ 15-15 ਮੈਂਬਰ ਆ ਉਹਨਾਂ ਨੂੰ ਵੀ ਟ੍ਰੇਨਿੰਗ ਦੇਵਾਂਗੇ ਇਸ ਤੋਂ ਸਿਵਾਏ ਜਿਹੜੇ ਸਾਡੇ ਪੈਰਾਮੈਡਿਕ ਦੇ ਮਾਸਟਰ ਟ੍ਰੇਨਰ ਹੋਣਗੇ ਉਹ ਜਿੰਨੇ ਵੀ ਸਕੂਲਾਂ ਦੇ ਟੀਚਰ ਆ ਕਾਲਜੇਸ ਦੇ ਟੀਚਰ ਆ ਉਹਨਾਂ ਨੂੰ ਟ੍ਰੇਨਿੰਗ ਦੇਣਗੇ ਤੇ ਉਹ ਵੀ ਉਹ ਟ੍ਰੇਨਰ ਬਣ ਕੇ ਸਕੂਲ ਦੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਤੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ ਆਪਣੇ ਆਸ-ਪਾਸੇ ਦੇ ਘਰਾਂ ਦੇ ਵਿੱਚ ਜਾ ਕੇ ਚੈੱਕ ਕਰਨਗੇ ਕਿ ਜਿਹੜਾ ਫਰਿੱਜ ਦੀ ਨੀਚੇ ਦੀ ਟ੍ਰੇ ਆ ਉਹਦੇ ਵਿੱਚ ਮਲੇਰੀਆ ਦਾ ਡੈਂਗੂ ਦਾ ਜਿਹੜਾ ਲਾਰਵਾ ਹੈਗਾ ਉਹ ਕਿਤੇ ਮਤਲਬ ਉਹਦੇ ਵਿੱਚ ਗਰੋ ਤਾਂ ਨਹੀਂ ਕਰ ਰਿਹਾ ਆਪਣਾ ਜਿਹੜਾ ਡੈਜ਼ਰਟ ਕੂਲਰ ਆ ਜਿਹੜਾ ਠੰਡੀ ਹਵਾ ਵਾਲਾ ਕੂਲਰ ਆ ਉਹਦੇ ਵਿੱਚ ਚੈੱਕ ਕਰਨਗੇ ਪੰਛੀਆਂ ਦੇ ਕਟੋਰੇ ਇਸੇ ਤਰ੍ਹਾਂ ਜੇ ਕੋਈ ਟਾਇਰ ਸੁੱਟਿਆ ਹੋਇਆ ਕੋਈ ਹੋਲ ਠੀਕਰਾ ਪਿਆ ਹੋਇਆ ਜਾ ਕੇ ਤੇ ਸਟੈਗਨਟ ਵਾਟਰ ਆ ਉਹਨੂੰ ਚੈੱਕ ਕਰਨਗੇ ਤੇ ਉਹਦੇ ਵਾਸਤੇ ਸਾਡੀਆਂ ਐਂਟੀ ਲਾਰਵਲ ਟੀਮਸ ਤੇ ਜਿਹੜੀ ਫਿਊਮਿਗੇਸ਼ਨ ਟੀਮ ਜਦ ਇਮੀਡੀਏਟਲੀ ਦੇ ਵਿਲ ਕਮ ਇਨ ਟੂ ਐਕਸ਼ਨ ਅਦਾ ਇੱਕ ਕਮਿਊਨਿਟੀ ਪਾਰਟਿਸਪੇਸ਼ਨ ਦੇ ਨਾਲ ਡਰਗ ਡੀਡਿਕਸ਼ਨ ਰੀਹੈਬਿਲੀਟੇਸ਼ਨ ਵਾਸਤੇ ਵੀ ਕਮਿਊਨਿਟੀ ਪਾਰਟਿਸਪੇਸ਼ਨ ਦੇ ਨਾਲ ਮਾਸ ਐਜੂਕੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਵੈਕਟਰ ਬੋਰ ਤੇ ਵਾਟਰ ਬਾਉਂਡ ਡਿਜ਼ੀਜ਼ ਦੇ ਉੱਤੇ ਵੀ ਅਸੀਂ ਇਹ ਜਿਹੜਾ ਕੰਟਰੋਲ ਕਰਾਂਗੇ ਇਹਦੇ ਨਾਲ ਜਿਹੜੀ ਹੈਗੀ ਆ ਲੋਕਾਂ ਨੂੰ ਮਤਲਬ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਦਾ ਬਚਣਗੇ ਬਚਣਗੇ ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਲੋਕਾਂ ਨੂੰ ਵੀ ਫਾਇਦਾ ਜੇ ਬੰਦੇ ਬਿਮਾਰ ਹੋ ਜਾਂਦੇ ਆ ਸਾਨੂੰ ਵੀ ਸਰਕਾਰ ਨੂੰ ਵੀ ਖਰਚਾ ਕਰਨਾ ਪੈਂਦਾ ਤੇ ਲੋਕਾਂ ਨੂੰ ਕஷ்ட ਲੋਕਾਂ ਨੂੰ ਹੁੰਦਾ ਚਾਹੇ ਸਰਕਾਰ ਫਰੀ ਇਲਾਜ ਕਰ ਰਹੀ ਆ ਸਾਰੀਆਂ ਦਵਾਈਆਂ ਆਸੀਂ ਫਰੀ ਦੇ ਰਹੇ ਆ ਮਹੱਲਾ ਕਲੀਨਿਕ ਬਣਾਤੇ ਉਹਦਾ ਸਾਨੂੰ ਬਹੁਤ ਫਾਇਦਾ ਜਦੋਂ ਸਾਡੇ ਕਿਸੇ ਮਹੱਲਾ ਕਲੀਨਿਕ ਦੇ ਵਿੱਚ ਬਹੁਤ ਮਤਲਬ ਕਿਉਂਕਿ ਸਾਰਾ ਡਿਜੀਟਲ ਮਾਡਲ ਹੈ ਆਨਲਾਈਨ ਮਾਡਲ ਹੈ ਉਹਦੀ ਰੀਅਲ ਟਾਈਮ ਰਿਪੋਰਟਿੰਗ ਹੈ ਜੇ ਕਿਸੇ ਮਹੱਲਾ ਕਲੀਨਿਕ 'ਚ ਇੱਕ ਦਿਨ 20 ਪੇਸ਼ੈਂਟ ਆ ਗਏ ਬੁਖਾਰ ਵਾਲੇ ਸਾਨੂੰ ਪਤਾ ਲੱਗ ਗਿਆ ਵੀ ਇੱਥੇ ਪਿੰਡ 'ਚ ਕੋਈ ਗੜਬੜ ਆ ਉੱਥੇ ਸਾਡੀ ਟੀਮ ਜਾ ਕੇ ਚੈੱਕ ਕਰ ਲੈਂਦੀ ਆ ਵੀ ਇੱਥੇ ਕਿਤੇ ਡੈਂਗੂ ਦਾ ਲਾਰਵਾ ਤਾਂ ਨਹੀਂ ਪਿੰਡ ਦੇ ਵਿੱਚ ਹੌਟਸਪੌਟ ਤਾਂ ਨਹੀਂ ਹੈ ਤੋ ਇਸ ਤਰ੍ਹਾਂ ਹੀ ਜਿੱਦਾਂ ਪੁਲਿਸ ਨੂੰ ਹੌਟਸਪੌਟ ਦੱਸਦੀ ਆ ਨਸ਼ੇ ਵਾਲਿਆਂ ਦੇ ਤੇ ਇਹ ਜਿੱਥੇ ਹੌਟਸਪੌਟ ਹੁੰਦਾ ਉੱਥੇ ਜਾ ਕੇ ਸਾਡਾ ਕੋਕ ਐਕਸ਼ਨ ਹੋ ਜਾਂਦਾ ਸੋ ਮੱਲਾ ਕਲੀਨਿਕ ਦੇ ਨਾਲ ਸਾਨੂੰ ਸਾਡੇ ਲੋਕਾਂ ਚ ਬਲੱਡ ਪ੍ਰੈਸ਼ਰ ਦੀ ਕਿੰਨੀ ਪ੍ਰੋਬਲਮ ਹੈ ਸ਼ੂਗਰ ਦੀ ਕਿੰਨੀ ਪ੍ਰੋਬਲਮ ਹੈ ਕਿੰਨੀਆਂ ਹਾਈ ਰਿਸਕ ਪ੍ਰੈਗਨancies ਹੈ ਫੀਵਰ ਕਿੱਥੇ ਆ ਰਿਹਾ ਹੈ ਡਾਇਰੀਆ ਦੇ ਪੇਸ਼ੈਂਟ ਕਿੱਥੇ ਆ ਰਹੇ ਆ ਸੋ ਇਹਦੇ ਨਾਲ ਬਹੁਤ ਜ਼ਿਆਦਾ ਸਾਨੂੰ ਜੜੀ ਹੈਗੀ ਆ ਸੁਵਿਧਾ ਵੀ ਹੋਈ ਆ अर्ਲੀ ਵਾਰਨਿੰਗ ਵੀ ਹੋਈ ਆ ਔਰ ਸਾਡਾ ਰੈਪਿਡ ਰਿਸਪੌਂਸ ਵੀ ਹੋਇਆ ਉਹਦੇ ਨਾਲ ਸੋ ਇਹ ਦੋ ਜਿਹੜੇ ਮੰਤਵ ਹੈ ਸਾਡੇ ਨਸ਼ਾ ਮੁਕਤ ਪੰਜਾਬ ਤੇ ਦੂਜਾ ਹੈਗਾ ਮਲੇਰੀਆ ਡੈਂਗੀ ਔਰ ਜਿਹੜਾ ਚਿਕਨ ਗੁਨੀਆ ਔਰ ਡਾਇਰੀਆ ਮੁਕਤ ਪੰਜਾਬ ਜਿਹੜਾ ਹੈਗਾ ਇਹ ਮਿਸ਼ਨ ਮਿਸ਼ਨ ਦੀ ਇਹ ਮਿਸ਼ਨ ਹੈਗੇ ਦੋਨੋਂ ਇਹ ਮਿਸ਼ਨ ਲੈ ਕੇ ਅਸੀਂ ਚੱਲ ਰਹੇ ਆ ਸੋ ਇਹਦੇ ਵਾਸਤੇ ਮੈਂ ਸਾਰੇ ਪੂਰੇ ਪੰਜਾਬ ਦੇ ਪੂਰੇ 23 ਜ਼ਿਲ੍ਹਿਆਂ ਦੇ ਵਿੱਚ ਜਾ ਰਿਹਾ ਹੈਗਾ ਔਰ ਉੱਥੇ ਜਾ ਕੇ ਧਰਾਤਲ ਤੇ ਜਾ ਕੇ ਅਸੈਸ ਕਰਕੇ ਜੋ ਸਾਨੂੰ ਚਾਹੀਦਾ ਉਹ ਜਿੰਨੀਆਂ ਵੀ ਸਾਡੇ ਕੋਲੇ ਚਾਹੀਏ ਫੈਸਿਲਿਟੀਆਂ ਹੋਰ ਚਾਹੀਦੀਆਂ ਨਵੇਂ ਸਾਨੂੰ ਕੋਈ ਓਡ ਸੈਂਟਰ ਚਾਹੀਦੇ ਆ ਡਿਡਿਕਸ਼ਨ ਸੈਂਟਰ ਨਵੇਂ ਕ੍ਰੀਏਟ ਕਰ ਰਹੇ ਆ ਨਵੀਆਂ ਫੈਸਿਲਿਟੀਜ਼ ਕ੍ਰੀਏਟ ਕਰ ਰਹੇ ਆ ਔਰ ਜਿਹੜੇ ਹਸਪੀਟਲ ਹੈ ਉਹਨਾਂ ਦੀ ਹਾਲਤ ਜਿਹੜੀ ਹੈਗੀ ਆ ਜਿਵੇਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਰਤੀ ਆ ਸੀ ਹੁਣ ਜਿਹੜੀ ਮੈਨ ਪਾਵਰ ਤੇ ਫੋਕਸ ਕਰ ਰਹੇ ਆ ਇਕੁਪਮੈਂਟ ਤੇ ਫੋਕਸ ਕਰ ਰਹੇ ਆ ਠੀਕ ਹੈ ਸਰ ਸਬਸਿਡੀ ਵਾਪਸੀ ਦਾ ਤੁਸੀਂ ਕੀ ਹੈਗਾ ਹੈ ਬਿਜਲੀ ਸਬਸਿਡੀ ਦਾ ਕੀ ਇੰਪਲੀਮੈਂਟ ਕੀਤਾ ਗਿਆ ਹੈ